ਸਾਡੇ ਭਾਵਨਾਤਮਕ ਮੁੱਦੇ ਜਿਹੜੇ ਹੈਗੇ ਆ, ਉਹ ਹੈਗੇ ਬੰਦੀ ਸਿੰਘ, ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਹੈ, ਜਦ ਤੱਕ ਉਹ ਨਹੀਂ ਛੁੱਟਦੇ, ਅਸੀਂ ਸਾਰੇ ਪੰਜਾਬ ਦੇ ਹਿੰਦੂ ਡਟ ਕੇ ਆਪਣੇ ਸਿੱਖ ਭਰਾਵਾਂ ਨਾਲ ਖੜ ਕੇ ਅਸੀਂ ਹਾਂ ਦਾ ਨਾਅਰਾ ਵੀ ਮਾਰਾਂਗੇ। ਜਿੱਥੇ ਕਹਿਣਗੇ ਜਾਣ ਵਾਸਤੇ ਦਿੱਲੀ ਤੱਕ ਤੇ ਕਹਿਣਗੇ ਮੋਦੀ ਦੇ ਘਰ ਤੱਕ ਬਾਹਰ ਜਾ ਕੇ ਧਰਨਾ ਮਾਰਨਾ, ਉੱਥੇ ਤੱਕ ਜਾ ਕੇ ਅਸੀਂ ਧਰਨਾ ਮਾਰਾਂਗੇ। ਸੋ ਆਹੀ ਸਾਡੇ ਸਾਰੇ ਅੱਜ ਸਾਡੇ ਹਿੰਦੂਆਂ ਦੀ ਸਾਡੀ ਆਹੀ ਭਾਵਨਾ ਹੈਗੀ ਸਾਡੇ ਸਿੱਖ ਭਰਾਵਾਂ ਦੇ ਨਾਲ, ਅਸੀਂ ਸਭ ਇੱਕ ਹੈਗੇ। ਵੀ ਸਾਡੇ ਬੰਦੀ ਸਿੰਘ ਹੈਗੇ ਨੇ, ਜਿਨ੍ਹਾਂ ਵਿੱਚ ਪ੍ਰਮੁੱਖ ਤੌਰ ਤੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਨੇ, ਵੀ ਉਹਨਾਂ ਨੂੰ ਛੱਡ ਦੇਣਗੇ ਵੀ ਪੰਜਾਬ ਦਾ ਮਾਹੌਲ ਖਰਾਬ ਹੋ ਦੁਬਾਰਾ ਹੋ ਸਕਦਾ ਹੈਗਾ। ਆਹ ਨਿਰੀ ਦਾ ਨਿਰੀ ਕੋਰੀ ਬਕਵਾਸ ਹੈ। ਉਹ ਬਹੁਤ ਸਾਡੇ ਸਨਮਾਨਯੋਗ ਨੇ, ਠੀਕ ਹੈ ਜੀ, ਤੇ ਸਾਨੂੰ ਉਹਨਾਂ ਦੇ ਮੈਸੇजेस ਵੀ ਉਹਨਾਂ ਦੇ ਮਿਲਦੇ ਰਹਿੰਦੇ ਹੈਗੇ ਆ। ਉਹ ਤਾਂ ਕਹਿੰਦੇ ਜੀ ਆਓ ਆਪਾਂ ਸਾਰੇ ਜਣੇ ਮਿਲ ਕੇ ਆਪਾਂ ਗੁਰੂ ਨਾਨਕ ਜੀ ਦਾ ਪੰਜਾਬ, ਇੱਕ ਸੋਹਣਾ ਪੰਜਾਬ, ਨਵਾਂ ਪੰਜਾਬ ਬਣਾਈਏ।
ਜਿਵੇਂ ਇੱਕ ਗੱਲ ਹੋਰ ਪ੍ਰਚਾਰੀ ਜਾਂਦੀ ਹੈ ਕਿ ਪੂਰੇ ਦੇਸ਼ ਭਰ ਦੇ ਹਿੰਦੂਆਂ ਤੇ ਵੀ ਗੱਲ ਹੁੰਦੀ ਹੈ ਕਿ ਦੇਸ਼ ਭਰ ਦੇ ਹਿੰਦੂ ਖਤਰੇ 'ਚ, ਇਹਨਾਂ ਨੂੰ ਬਚਾਉਣ ਦੀ ਲੋੜ ਹੈ। ਬੀਜੇਪੀ ਹੈ ਜਿਹੜੀ ਜਾਂ ਸਾਡੀ ਉੱਤੇ ਆਰਐਸਐਸ ਬੈਠੀ ਹੈ, ਉਹ ਬਚਾ ਰਹੀ ਹੈ ਹਿੰਦੂਆਂ ਨੂੰ।
ਦੇਖੋ ਜੀ, ਐਸਾ ਕੁਝ ਨਹੀਂ ਹੈਗਾ। ਅੱਜ ਤੁਸੀਂ ਦੇਖੋ ਜਿਹੜਾ ਹਿੰਦੂ ਹੈ ਨਾ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਹਿੰਦੂ ਕੋਈ ਧਰਮ ਨਹੀਂ ਹੈਗਾ, ਧਰਮ ਹੈਗਾ ਸਾਡਾ ਸਨਾਤਨ।
ਜੀ।
ਕਿਉਂ ਪੰਡਿਤ ਜੀ, ਮੈਂ ਠੀਕ ਕਹਿ ਰਿਹਾ ਹਾਂ? ਰਾਈਟ। ਹਿੰਦੂ ਜੋ ਹੈ ਉਹ ਇੱਕ ਜ਼ਮੀਨ ਦੇ ਟੁਕੜੇ ਦੀ ਪਹਿਚਾਨ ਹੈ, ਔਰ ਹਿੰਦੂ ਸ਼ਬਦ ਵੀ ਆ ਸਾਡੇ ਭਾਰਤ ਦੇ ਵਿੱਚੋਂ ਨਹੀਂ ਦਿੱਤਾ ਸੀਗਾ, ਆ ਸਿੰਧੂ ਦਰਿਆ ਦੇ ਉਰਲੇ ਪਾਸੇ ਰਹਿਣ ਵਾਲਿਆਂ ਨੂੰ ਹਿੰਦੂ ਕਿਹਾ ਗਿਆ ਸੀ। ਜਿਸ ਨਾਲ ਇੱਕ ਲੁਧਿਆਣਾ ਸ਼ਹਿਰ ਦਾ ਨਾਮ ਹੈ, ਪੰਜਾਬ ਇੱਕ ਸਟੇਟ ਦਾ ਨਾਮ ਹੈ, ਇਸੇ ਤਰ੍ਹਾਂ ਜਿਹੜਾ ਹਿੰਦੁਸਤਾਨ ਹੈ ਉਹ ਇੱਕ ਭੂਮੀ ਦੇ ਟੁਕੜੇ ਦੇ, ਇੱਕ ਜ਼ਮੀਨ ਦੇ ਟੁਕੜੇ ਦਾ ਇੱਕ ਨਾਮ ਦੇਤਾ। ਸਾਡੇ ਦੇਸ਼ ਦਾ ਨਾਮ ਤਾਂ ਹੈਗਾ ਭਾਰਤ, ਪਰੰਤੂ ਪਿਛਲੇ ਦੋ ਹਜ਼ਾਰ ਸਾਲਾਂ ਤੋਂ ਆਹ ਆਪਣਾ ਹਿੰਦੁਸਤਾਨ ਪ੍ਰਚਲਿਤ ਹੋ ਗਿਆ। ਇਸ ਦੇਸ਼ ਦੇ ਵਿੱਚ ਰਹਿਣ ਵਾਲਾ ਸਾਰਾ ਹਿੰਦੂ ਹੈਗਾ। ਹਿੰਦੂ ਦਾ ਕਿਸੇ ਨਾਲ ਕੋਈ ਧਰਮ ਨਾਲ ਤਾਂ ਕੋਈ ਤਾਲੁਕ ਵਾਸਤਾ ਨਹੀਂ ਹੈਗਾ। ਹੁਣ ਮੈਂ ਜੈਨ ਹੈ, ਮੇਰਾ ਧਰਮ ਜੈਨ ਹੈ, ਕੋਈ ਬ੍ਰਾਹਮਣ ਹੈ, ਕੋਈ ਸਿੱਖ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ। ਹਿੰਦੁਸਤਾਨ ਦਾ ਹਿੰਦੂ ਧਰਮ ਦਾ ਜੋ ਕਹਿੰਦੇ ਆ, ਹਿੰਦੂ ਧਰਮ ਹੀ ਨਹੀਂ ਹੈਗਾ, ਆ ਇੱਕ ਮਿਸਕਨਸੈਪਟ ਹੈ। ਧਰਮ ਹੈਗਾ ਸਨਾਤਨ, ਔਰ ਸਨਾਤਨ ਜਿਹੜਾ ਹੈਗਾ ਜਿਹਦੀ ਕੋਈ ਨਾ ਕੋਈ ਸ਼ੁਰੂਆਤ ਹੈ ਤੇ ਨਾ ਕੋਈ ਉਹਦਾ ਅੰਤ ਹੈ। ਔਰ ਸਨਾਤਨ ਧਰਮ ਦੇ ਜਿਹੜੇ ਸਭ ਤੋਂ ਇਸ ਸੰਸਾਰ ਦੇ ਜਿਹੜੇ ਓਲਡੈਸਟ ਹੋਲੀ ਬੁੱਕਸ ਉਹ ਹੈਗੇ ਨੇ ਸਾਡੇ ਚਾਰ ਵੇਦ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਦੋਂ ਆ ਪੰਜ ਸੌ ਸਾਢੇ ਪੰਜ ਸੌ ਸਾਲ ਪਹਿਲੇ ਗੁਰੂ ਨਾਨਕ ਦੇਵ ਜੀ ਆਏ ਤੇ ਦਸ਼ਮ ਪਿਤਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਦਾ ਰੂਪ ਦੇ ਕੇ ਅਸੀਂ ਸਾਰੇ ਜਣੇ ਉਹਨਾਂ ਦੇ ਵਿੱਚ ਸਾਡੀ ਆਸਥਾ ਸੰਪੂਰਨ ਰੂਪ ਦੇ ਵਿੱਚ ਹੈਗੀ ਹੈ। ਜੋ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਉਹਦੇ ਉੱਤੇ ਚੱਲਣਾ ਸਾਡਾ ਧਰਮ ਹੈ। ਸੋ ਜੋ ਆਹ ਗੱਲ ਕਨਸੈਪਟ ਹੈਗੀ ਜੀ ਬਈ ਆਹ ਹਿੰਦੂ ਰਾਸ਼ਟਰ ਬਣਾ ਰਹੇ ਨੇ ਤੇ ਬਈ ਆਹ ਆਪਣਾ ਮੋਦੀ ਜੀ ਆਪਣਾ ਇਹਦਾ ਭਗਵਾਕਰਨ ਕਰ ਰਹੇ ਨੇ, ਆਹ ਸਾਰੀਆਂ ਗੱਲਾਂ ਨਾ ਨੌਨਸੈਂਸ ਟਾਕਸ ਹੈਗੀਆਂ। ਆਹ ਸਨਾਤਨ ਧਰਮ ਤੁਸੀਂ ਦੇਖੋ ਬਈ ਜਦੋਂ ਆਹ ਮੁਗਲਾਂ ਦਾ ਹਮਲਾ ਹੋਇਆ, ਜਿਹੜੇ ਹਮਲਾਵਰ ਆਏ, ਸਨਾਤਨ ਧਰਮ ਤਾਂ ਉਦੋਂ ਵੀ ਖਤਮ ਨਹੀਂ ਹੋਇਆ। ਸਨਾਤਨ ਧਰਮ ਤਾਂ ਸ਼ਾਸ਼ਵਤ ਹੈ, ਉਹ ਹਜ਼ਾਰਾਂ ਸਾਲ ਪਹਿਲਾਂ ਸੀਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਲਿਖਿਆ ਹੋਇਆ ਹੈਗਾ ਸਤਯੁਗ ਤੂੰ ਮਾਨਿਓ ਛਲਿਓ ਵਲੀ ਵਾਮਨ ਭਾਇਓ, ਤ੍ਰੇਤੇ ਤੂੰ ਮਾਨਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰੇ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਭਗਤਨ ਅਭੈ ਜਨ ਦਿਓ, ਕਲਯੁਗ ਪ੍ਰਮਾਨ ਨਾਨਕ ਗੁਰੂ ਅੰਗਦ ਅਮਰਦਾਸ ਕਹਾਇਓ। ਦੱਸੋ, ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਚ ਇੰਨੀ ਸੋਹਣੀ ਪੰਕਤੀ, ਕੋਈ ਸ਼੍ਰੀ ਰਾਮਚੰਦਰ ਜੀ ਵਿੱਚ, ਸ਼੍ਰੀ ਗੁਰੂ ਨਾਨਕ ਜੀ ਵਿੱਚ, ਸ਼੍ਰੀ ਕ੍ਰਿਸ਼ਨ ਜੀ ਵਿੱਚ ਕੋਈ ਫਰਕ ਹੈਗਾ? ਸਾਰੇ ਈਸ਼ਵਰ ਦਾ ਅਕਾਲ ਪੁਰਖ ਦੇ ਉਹ ਸਮੇਂ-ਸਮੇਂ ਦੇ ਵਿੱਚ ਭੇਜੇ ਹੋਏ ਉਹਨਾਂ ਦੇ ਮਹਾਂਪੁਰਸ਼ਾਂ ਨੂੰ ਭੇਜਿਆ ਤਾਂ ਕਿ ਸਾਡੇ ਵਰਗੇ ਲੋਕਾਂ ਨੂੰ ਵੀ ਉਹ ਸੱਚੀ ਦੀ ਸੱਚਾਈ ਦੀ ਰਾਹ ਦੇ ਉੱਤੇ ਸਾਨੂੰ ਲੈ ਕੇ ਜਾ ਸਕਣ। ਤੇ ਅਸੀਂ ਗੁਰੂ ਨਾਨਕ ਜੀ ਦੇ ਬੱਚੇ ਹਾਂ, ਦਸ਼ਮ ਪਿਤਾ ਦੇ ਬੱਚੇ ਹੈਗੇ ਹਾਂ ਸਾਰੇ। ਗੁਰੂ ਨਾਨਕ ਜੀ ਨੇ ਤਾਂ ਜਾਤ ਪਾਤ ਵਹਿਮਾਂ ਤੋਂ, ਭਰਮਾਂ ਤੋਂ ਸਾਨੂੰ ਮੁਕਤ ਕਰਤਾ ਸੀਗਾ। ਤੇ ਆਹ ਗੱਲਾਂ ਕਰਨੀਆਂ ਆਹ ਸਿਰਫ ਨੌਨਸੈਂਸ ਟਾਕਸ ਹੈਗੀਆਂ। ਆਹ ਉਹ ਕਹਿੰਦੇ ਨਾ ਜੀ, ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ, ਹਿੰਦੀ ਹੈ ਹਮ ਵਤਨ ਹੈ ਹਿੰਦੁਸਤਾਨ ਹਮਾਰਾ। ਤੁਹਾਨੂੰ ਹੋਰ ਗੱਲ ਦੱਸਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਾ ਜੀ ਗੁਰੂ ਨਾਨਕ ਦੇਵ ਜੀ ਨੇ ਦੋ ਵਾਰੀ ਆ ਸਾਡੇ ਮੁਲਕ ਦਾ ਨਾਮ ਹਿੰਦੁਸਤਾਨ ਦੱਸਿਆ। ਇੱਕ ਤਾਂ ਸੀਗਾ ਜਿੱਥੇ ਮੈਨੂੰ ਯਾਦ ਆ ਰਿਹਾ ਅੰਗ ਸੱਤ ਸੌ ਤੇਈ ਵਿੱਚ, ਕਾਇਆ ਕੱਪੜੂ ਟੁਕ ਟੁਕ ਹੋਸੀ ਹਿੰਦੁਸਤਾਨ ਸਮਾਲਸੀ ਬੋਲਾ। ਆ ਗੁਰੂ ਨਾਨਕ ਦੇਵ ਜੀ ਨੇ ਦੇ ਸ਼ਬਦ ਨੇ। ਇੱਕ ਸੀਗਾ ਖੁਰਾਸਾਨ ਕਸਮਾਨਾ ਕੀਆ ਹਿੰਦੁਸਤਾਨ ਡਰਾਇਆ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦੋ ਵਾਰੀ ਗੁਰੂ ਨਾਨਕ ਦੇਵ ਜੀ ਨੇ ਇਸ ਮੁਲਕ ਦਾ ਨਾਮ ਹਿੰਦੁਸਤਾਨ ਦੱਸਿਆ। ਗੁਰੂ ਤੇਗ ਬਹਾਦਰ ਜੀ ਨੂੰ ਸੁਸ਼ੋਭਿਤ ਕੀਤਾ ਗਿਆ, ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਗਿਆ। ਸੋ ਆਹ ਕਨਸੈਪਟ ਆਪਣਾ ਬਹੁਤ ਪਿਆਰਾ ਦੇਸ਼ ਆ ਭਾਰਤ, ਆ ਸਾਡਾ ਪਿਆਰਾ ਸਾਡਾ ਹਿੰਦੁਸਤਾਨ, ਇਹਦੇ ਵਿੱਚ ਸਾਰੇ ਜਿਹਨੇ ਅਸੀਂ ਬਹੁਤ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਅਸੀਂ ਮਿਲ ਜੁਲ ਕੇ ਆਰਾਮ ਦੇ ਨਾਲ ਅਸੀਂ ਰਹਿ ਰਹੇ ਹੈਗੇ ਆ। ਪਰੰਤੂ ਕੁਝ ਸਰਕਾਰਾਂ, ਕੁਝ ਆਹ ਲਾਲਚੀ ਜਿਹੜੇ ਹੈਗੇ ਨੇ, ਕੁਝ ਪਰਿਵਾਰ ਇਸ ਭਾਰਤ ਦੇਸ਼ ਦੇ, ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਡਿਵਾਈਡ ਐਂਡ ਰੂਲ ਕੀਤਾ।
ਜੀ।
ਅੰਗਰੇਜ਼ਾਂ ਦੀ ਪਾਲਿਸੀ ਜੋ ਸੀਗੀ, ਹਿੰਦੂਆਂ ਨੂੰ ਮੁਸਲਮਾਨਾਂ ਦੇ ਨਾਲ ਲੜਾ ਦਿਓ, ਸਿੱਖਾਂ ਨਾਲ ਲੜਾ ਦਿਓ, ਈਸਾਈਆਂ ਨਾਲ ਲੜਾ ਦਿਓ, ਆਪਸ ਦੇ ਵਿੱਚ ਜ਼ਹਿਰ ਘੋਲ ਕੇ ਇਹਨਾਂ ਨੇ ਸਾਡੇ ਉੱਤੇ ਰਾਜ ਕੀਤਾ। ਅੱਜ ਉਹ ਵਕਤ ਖਤਮ ਹੋ ਗਿਆ, ਸਾਨੂੰ ਸਾਰੀ ਚੀਜ਼ਾਂ ਸਮਝ ਆ ਗਈਆਂ। ਆ ਇਸ ਇੰਟਰਨੈਟ ਨੇ ਜੇ ਯੁੱਗ ਦੇ ਵਿੱਚ ਹੁਣ ਕੋਈ ਵੀ ਬੰਦਾ ਕਿਸੇ ਨੂੰ ਬੇਵਕੂਫ ਨਹੀਂ ਬਣਾ ਸਕਦਾ। ਤੇ ਅਸੀਂ ਸਾਰੇ ਮਿਲ ਜੁਲ ਕੇ ਆਪਣੇ ਭਾਰਤ ਦੇਸ਼ ਦੀ ਤਰੱਕੀ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ ਔਰ ਮਿਲ ਜੁਲ ਕੇ ਅਸੀਂ ਇਹਨੂੰ ਅੱਗੇ ਵਧਣ ਦੇ ਵਿੱਚ ਅਸੀਂ ਆਪਣਾ ਵਿਸ਼ਵਾਸ ਅਸੀਂ ਰੱਖਦੇ ਹੈਗੇ ਹਾਂ। ਤੇ ਸਾਰੇ ਦਸ਼ਮ ਪਿਤਾ ਦੇ ਬੱਚੇ ਹੈਗੇ ਆ, ਤੇ ਦਸ਼ਮ ਪਿਤਾ ਦੇ ਬੱਚੇ ਨੇ ਜੇ ਬੱਚੇ ਹੈ ਤੇ ਸਾਨੂੰ ਦਸ਼ਮ ਪਿਤਾ ਨੇ ਜ਼ਬਰ ਦੇ ਖਿਲਾਫ ਸਾਨੂੰ ਖੜਨ ਵਾਸਤੇ ਵੀ ਸਾਨੂੰ ਦੱਸਿਆ। ਅੱਜ ਸਾਡੇ ਪੰਜਾਬ ਦੇ ਨਾਲ ਧੱਕਾ ਹੋ ਰਿਹਾ।
ਚਾਹੇ ਉਹਦਾ ਇਨਵਾਇਰਨਮੈਂਟ ਲੈ ਲਓ, ਚਾਹੇ ਸਾਡੇ ਪੰਜਾਬ ਦੀ ਇਕਨੋਮੀ ਲੈ ਲਓ, ਔਰ ਸਾਡੇ ਭਾਵਨਾਤਮਕ ਮੁੱਦੇ ਜਿਹੜੇ ਹੈਗੇ ਆ, ਉਹ ਹੈਗੇ ਬੰਦੀ ਸਿੰਘ, ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਹੈ, ਜਦ ਤੱਕ ਉਹ ਨਹੀਂ ਛੁੱਟਦੇ, ਅਸੀਂ ਸਾਰੇ ਪੰਜਾਬ ਦੇ ਹਿੰਦੂ ਡਟ ਕੇ ਆਪਣੇ ਸਿੱਖ ਭਰਾਵਾਂ ਨਾਲ ਖੜ ਕੇ ਅਸੀਂ ਹਾਂ ਦਾ ਨਾਅਰਾ ਵੀ ਮਾਰਾਂਗੇ। ਜਿੱਥੇ ਕਹਿਣਗੇ ਜਾਣ ਵਾਸਤੇ ਦਿੱਲੀ ਤੱਕ, ਤੇ ਕਹਿਣਗੇ ਮੋਦੀ ਦੇ ਘਰ ਤੱਕ ਬਾਹਰ ਜਾ ਕੇ ਧਰਨਾ ਮਾਰਨਾ, ਉੱਥੇ ਤੱਕ ਜਾ ਕੇ ਅਸੀਂ ਧਰਨਾ ਮਾਰਾਂਗੇ। ਸੋ ਆਹੀ ਸਾਡੇ ਸਾਰੇ ਅੱਜ ਸਾਡੇ ਹਿੰਦੂਆਂ ਦੀ ਸਾਡੀ ਆਹੀ ਭਾਵਨਾ ਹੈਗੀ ਸਾਡੇ ਸਿੱਖ ਭਰਾਵਾਂ ਦੇ ਨਾਲ, ਅਸੀਂ ਸਭ ਇੱਕ ਹੈਗੇ।